ਕੀ ਨਾਮ ਹੈ ਜੀ ਤੁਹਾਡਾ?
ਗੁਰਦੁਆਰਾ ਸੋਮਾਸਰ ਗੁਰੂ।
ਨਹੀਂ, ਨਾਮ ਕੀ ਹੈ ਤੁਹਾਡਾ?
ਰਜਿੰਦਰ ਸਿੰਘ।
ਕਿੱਥੋਂ ਆਏ ਸੀ?
ਮੈਂ ਤੇ ਉਹ ਸਾਹਨੇਵਾਲ ਸੋਮਾਸਰ ਗੁਰਦੁਆਰਾ ਹੁੰਦਾ।
ਕੀ ਹੋਇਆ ਕੀ ਸੀ ਜੀ ਆਪਣੇ?
ਨਹੀਂ, ਯੂਪੀ ਤੋਂ ਆਇਆ ਪਹਿਲਾਂ।
ਪਹਿਲਾਂ ਤਾਂ ਯੂਪੀ 84 ਦੇ ਬਾਅਦ ਇੱਧਰ ਹੀ ਆ ਗਏ।
ਠੀਕ ਹੈ।
ਤੇ ਗੁਰਦੁਆਰੇ ਦੀ ਸੇਵਾ ਹੀ ਕਰਦਾ ਰਿਹਾ।
ਕੀ ਗੱਲ ਕੀ ਬੀਤੀ ਕਿ ਇੱਥੇ ਤੁਹਾਨੂੰ ਬਿਰਧ ਆਸ਼ਰਮ ਦਾ ਸਹਾਰਾ ਲੈਣਾ ਪਿਆ?
ਪੈਰ ਖਰਾਬ ਹੋ ਗਿਆ।
ਅੱਛਾ ਜੀ।
ਤਿੰਨ ਜਗ੍ਹਾ ਬ੍ਰੇਕ ਹੋ ਗਿਆ ਸੀ, ਫਿਰ ਉਹਨਾਂ ਨੇ ਕੰਮ ਰੁਕਾ ਦਿੱਤਾ।
ਅੱਛਾ, ਤੇ ਗੁਰਦੁਆਰਾ ਸਾਹਿਬ ਦੀ ਜਿਹੜੀ ਸੇਵਾ ਕਰਦੇ ਸੀ, ਉਹਨਾਂ ਨੇ ਬਾਅਦ ਚ ਕਿਸੇ ਤਰ੍ਹਾਂ ਦੀ ਕੋਈ ਮਦਦ ਕੀਤੀ ਤੁਹਾਡੀ?
ਮਤਲਬ ਉਹ ਦੂਜੇ ਗੁਰਦੁਆਰੇ ਵਾਲੇ ਹਜ਼ੂਰ ਸਾਹਿਬ ਵਾਲੇ ਆ ਗਏ। ਪਹਿਲਾਂ ਮੇਰੇ ਬਾਬਾ ਜੀ ਸੀ, ਉਹ ਚਲੇ ਗਏ ਹਜ਼ੂਰ ਸਾਹਿਬ। ਇੱਥੇ ਜਿਹੜੇ ਆਏ ਉਹਨਾਂ ਨੇ ਸਾਨੂੰ ਕੱਢ ਕੇ ਆਪਣੇ ਬੰਦੇ ਰੱਖ ਲਏ।
ਡੀਸੀ ਸਾਹਿਬ ਨੇ ਵੀ ਦੱਸੋ ਨਾ ਕਿੱਦਾਂ ਤੁਸੀਂ ਗੱਡੀ ਥੱਲੇ ਆਉਣ ਗਏ ਤੇ ਕੀ ਕੁਝ ਹੋਇਆ?
ਬਈ ਗੱਲ ਹੋਈ।
ਦਰਬਾਰ ਸਾਹਿਬ ਵਾਲਿਆਂ ਨੇ ਤੁਹਾਨੂੰ ਰੱਖਿਆ?
ਦਰਬਾਰ ਸਾਹਿਬ ਤੋਂ ਉੱਥੇ 2 ਦਿਨ ਰਿਹਾ, ਉਸ ਤੋਂ ਬਾਅਦ ਉੱਥੋਂ ਸਾਰੇ ਬੰਦਿਆਂ ਨੂੰ ਹਟਾਉਣ ਲੱਗੇ ਸੀ। ਫਿਰ ਮੇਰੇ ਕੋਲ ਟੱਟੀ ਪਿਸ਼ਾਬ ਬਹਿਣ ਨਾ ਹੋਏ, ਤੰਗ ਤੋਂ ਹੋਣਾ, ਫਿਰ ਬੰਦੇ ਨੇ ਕਰਨਾ ਕੀ ਹੈ? ਆਖਰੀ ਰਾਹ ਕੋਈ ਨਾ ਕੋਈ ਲੱਭਣਾ ਹੀ ਸੀ। ਮੌਤ ਦਾ ਗਿਆ ਨੇ, ਫਿਰ ਇੱਥੇ ਡੀਸੀ ਸਾਹਿਬ ਨੇ ਇੱਥੇ ਘੱਲ ਦਿੱਤਾ।
ਅੱਛਾ, ਤੁਸੀਂ ਸੁਸਾਈਡ ਕਰਨ ਲੱਗੇ ਸੀ?
ਗੱਡੀ ਥੱਲੇ ਆਉਣ ਲੱਗੇ।
ਜਦ ਟੱਟੀ ਪਿਸ਼ਾਬ ਵਾਸਤੇ ਨਹੀਂ ਬਹਿ ਸਕਦੇ ਸੀ, ਕਰੀਏ ਕੀ ਹੁਣ? ਗੰਦ 'ਚ ਹੀ ਪਹਿਲਾਂ ਸੀ, ਹੋਰ ਕੀ ਕਰਨਾ।
ਬੜੀਆਂ ਬੜੀਆਂ ਤੁਹਾਨੂੰ ਇੱਕ ਇੱਕ ਬੰਦੇ ਦੀ ਸਟੋਰੀ ਦੱਸ।
ਨਹੀਂ ਨਹੀਂ, ਵੈਸੇ ਚਲੋ ਆਪਾਂ
ਖਾ ਪੀ ਕੇ ਸੈਰ
ਕੀ ਨਾਮ ਹੈ ਜੀ?
ਸੋਨੂ ਸਿੰਘ ਹੈ ਜੀ। ਪਿੰਡ ਮੇਰਾ ਰਾਮਪੁਰ ਭੂਤਵਿੰਡ ਹੈ ਜੀ। ਇੱਥੇ ਮੈਨੂੰ 2 ਸਾਲ ਹੋ ਗਏ ਜੀ ਇੱਥੇ ਆਏ ਨੂੰ।
ਕਿੱਥੇ ਰਹਿੰਦੇ ਪਏ ਇਸ ਟਾਈਮ?
ਪਹਿਲਾਂ ਇਸ ਤਰ੍ਹਾਂ ਹੀ ਕਦੀ ਕਿਤੇ ਤੇ ਕਦੀ ਕਿਤੇ। ਜਦੋਂ ਇਹ ਬਾਬਾ ਜੀ ਦਾ ਸੋਭਾ ਸੁਣੀ ਹੈ, ਫਿਰ ਉਸ ਤੋਂ ਬਾਅਦ ਇੱਥੇ ਆ ਗਏ ਆ। ਇੱਥੇ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ, ਸਭ ਕੁਝ ਮਿਲਦਾ ਜੀ। ਪੈਰਾਂ ਤੋਂ ਲੈ ਕੇ ਸਿਰ ਤੱਕ ਚੀਜ਼ ਮਿਲਦੀ ਹੈ ਜੀ। ਨਹਾਉਣ ਧੋਣ ਦੀ ਕੋਈ ਦਿੱਕਤ ਨਹੀਂ ਹੈਗੀ, ਲੀੜੇ ਕੱਪੜੇ ਦੀ ਕੋਈ ਦਿੱਕਤ ਨਹੀਂ ਹੈਗੀ, ਰੋਟੀ ਪਾਣੀ ਦੀ ਕੋਈ ਦਿੱਕਤ ਨਹੀਂ ਹੈਗੀ, ਸੋਹਣਾ ਮਿਲਦਾ ਜੀ। ਮੀਂਹ ਆਵੇ, ਹਨੇਰੀ ਆਵੇ, ਸਾਨੂੰ ਉਹਨਾਂ ਦਾ ਪ੍ਰਸ਼ਾਦਾ ਛਕਾਉਣਾ ਹੀ ਛਕਾਉਣਾ ਜੀ। ਹਾਂਜੀ ਬਾਕੀ।
ਇਹਨਾਂ ਨੂੰ ਫਾਜ਼ਿਲਕਾ। ਉਹ ਇਹ ਜੈਂਟਸ ਹੈ। ਲੇਟੇ ਰਹੋ, ਲੇਟੇ ਰਹੋ, ਬੈਠੇ ਤੁਸੀਂ, ਕੋਈ ਗੱਲ
ਨਹੀਂ ਲਈ ਜਾਂਦੀ ਮਤਲਬ।
ਕੋਈ ਨਹੀਂ ਪਤਾ ਹੀ ਕੋਈ। ਬੈਠੋ, ਬੈਠੋ ਤੁਸੀਂ, ਕੋਈ ਗੱਲ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪ ਸਭ ਸੰਗਤਾਂ ਭਲੀ ਭਾਂਤ ਜਾਣਦੇ ਹੋਵੋਗੇ।
ਤੇ ਜਿਹੜਾ ਬਿਰਧ ਘਰ ਆ, ਇਹ ਭਾਈ ਘੰਨਈਆ ਜੀ ਆ ਤੇ ਭਾਈ ਮਹੰਤ ਸਾਹਿਬ ਰੋਡ ਤੇ ਸੁਲਤਾਨਵਿੰਡ।
ਜਿੱਥੇ ਫਲੈਟ ਬਣੇ ਆ ਨਹਿਰ ਦੇ ਕੰਢੇ ਦੇ ਉੱਤੇ, ਕੋਟ ਮਿੱਤ ਸਿੰਘ ਦੇ ਲਾਗੇ, ਉੱਥੋਂ ਸੜਕ ਸਿੱਧੀ ਜਿਹੜੀ ਆ ਉਹ ਭਾਈ ਮਨ ਸਾਹਿਬ ਆਉਂਦੀ ਆ। ਗੁਰਦੁਆਰਾ ਭਾਈ ਮਨ ਸਾਹਿਬ ਜਿਹੜਾ ਬਹੁਤ ਹੀ ਇਤਿਹਾਸੀ ਆ, ਜਿੱਥੇ ਖੂਹ ਆ ਜਿਹਦੇ ਵਿੱਚ ਭਾਈ ਮਨ ਸਾਹਿਬ ਖੂਹ 'ਚ ਡਿੱਗੇ ਸੀ, ਬਾਲਣ ਲੈ ਗਏ ਤੇ ਗੁਰੂ ਅਰਜਨ ਸਾਹਿਬ ਹੋਰਾਂ ਨੇ ਉਹਨਾਂ ਨੂੰ ਕੱਢਿਆ ਸੀ। ਉੱਥੋਂ ਜਦੋਂ ਤੁਸੀਂ ਆ ਕੇ ਗੁਰਦੁਆਰੇ ਦੇ ਟੀ ਪੁਆਇੰਟ ਤੋਂ ਖੱਬੇ ਹੱਥ ਹੋਣਾ ਤੇ ਸਿੱਧਾ ਹੀ ਤੁਸੀਂ ਬਿਰਧ ਘਰ ਆ ਜਾਣਾ। ਬਿਰਧ ਘਰ ਨੂੰ ਬੜੇ ਬੜੇ ਸੋਹਣੇ ਰੰਗ ਕੀਤੇ ਆ ਤੇ ਜਦੋਂ ਅੰਦਰ ਆਓਗੇ, ਜਿਹੜਾ ਤੁਹਾਨੂੰ ਜਾਪੂ ਵੀ ਰੰਗ ਬਰੰਗੇ ਰੰਗ ਆ, ਉਹ ਤੁਹਾਡਾ ਬਿਰਧ ਘਰ। ਬਾਹਰ ਲਿਖਿਆ ਵਾ ਵੀ ਇਹ ਬਿਰਧ ਆਸ਼ਰਮ ਹੈ। ਤੇ ਸੋ ਇਹ ਪੁੱਤ 35-36 ਸਾਲ ਹੋ ਗਏ ਆ। ਅਰੇ ਅਸੀਂ ਨਾ ਅਸਲ ਵਿੱਚ ਗੱਲ ਏਦਾਂ ਵਾ ਵੀ ਸੰਗਤਾਂ ਨੂੰ ਨਾ ਬਹੁਤ ਸਾਰੇ ਲੋਕਾਂ ਨੇ ਨਾ, ਸਾਧਾਂ ਨੇ, ਸਾਧਾਂ ਦਾ ਮੂੰਹ ਨਿਕਲ ਗਿਆ, ਮੈਂ ਕਿਸੇ ਦੀ ਬੁਰਾਈ ਨਹੀਂ ਕਰਦਾ, ਦੁਨੀਆ ਨੇ ਲੁੱਟਿਆ ਬੜਾ ਵਾ। ਉਹਦੇ ਕਰਕੇ ਨਾ ਜਿਹੜਾ ਵਾ ਵਿਸ਼ਵਾਸ ਜਿਹੜਾ ਵਾ ਉਹ ਗਵਾ ਚੁੱਕਾ ਵਾ। ਹੁਣ ਜਿਹੜਾ ਵਾ ਚੰਗੇ ਬੰਦੇ ਵੀ ਵਿੱਚੋਂ ਹੁੰਦੇ ਆ ਕੰਮ ਵਾਲੇ, ਜਿਹੜੇ ਕੋਈ ਕੰਮ ਕਰਨ ਦੇ, ਉਹਨਾਂ ਨੂੰ ਤੇ ਜ਼ਰੂਰਤ ਹੁੰਦੀ ਹਰ ਚੀਜ਼। ਪਰ ਗੱਲ ਇਹ ਆ ਵੀ ਸਤਿਗੁਰੂ ਦੀ ਸਾਰੀ ਖੇਡ ਆ, ਉਹ ਭਾਈ ਘੰਨਈਆ ਜੀ ਦੀ, ਉਹ ਪਤਾ ਨਹੀਂ ਕਿੱਦਾਂ ਚਲਾਉਣ ਡਏ ਆ। ਮੈਨੂੰ ਤੇ ਆਪ ਨਹੀਂ ਪਤਾ, ਇੰਨਾ ਬਜ਼ੁਰਗ ਟੱਬਰ ਟੋਰ ਖਾਣ ਵਾਲਾ ਹੋਵੇ ਤੇ ਦੱਸਿਆ ਜੀ ਵੀ 100 ਤੋਂ ਜਿਹੜਾ ਪ੍ਰਾਂਤ ਆ, 125 ਦੇ ਏੜ ਗੇੜ ਮਤਲਬ ਜਿਹੜਾ ਵਾ ਸਾਡੇ ਕੋਲ ਇਹੋ ਜਿਹੇ ਬਜ਼ੁਰਗ ਆ। ਤੇ ਜੇ ਕਿਤੇ ਰਾਤ ਤੱਕ ਆਪਾਂ ਇਹਨਾਂ ਨੂੰ ਛੁੱਟੀ ਦੇ ਦਈਏ ਤਾਂ ਮੇਰਾ ਖਿਆਲ ਵੀ ਰਾਤ ਨੂੰ ਖਲੋਣ ਨੂੰ ਥਾਂ ਵੀ ਨਾ ਮਿਲੇ। ਮਤਲਬ ਇੰਨੀ ਦੁਨੀਆ ਆ ਰਹੀ ਆ ਵੀ ਹੜ੍ਹ ਆਇਆ ਪਿਆ ਵਾ, ਬਿਰਧ ਆਸ਼ਰਮ ਬਹੁਤ ਬਣਾਉਣੇ ਪੈਣੇ। ਮੈਂ ਚਾਹੁੰਦਾ ਵੀ ਇੱਥੇ ਹੁਣ 10,000 ਗਜ ਥਾਂ ਆ ਸਾਡੇ ਕੋਲ, ਤੇ ਆਪਾਂ ਹੁਣ ਚਾਹੁੰਦੇ ਹਾਂ ਵੀ ਇੱਥੇ ਕੋਈ 500-700 ਕਮਰਾ ਬਣਾਈਏ, ਜਿਹਦੇ ਵਿੱਚ ਮੇਰੇ ਕੋਲ 12A, 80G, FCRA, Ministry of Home Affair, NITI Aayog, CSR 1, ਮੇਰਾ ਮਤਲਬ ਸਾਰੀਆਂ ਅਪਰੂਵਲਾਂ ਜਿੰਨੀਆਂ ਹਿੰਦੁਸਤਾਨ ਦੀਆਂ, ਪੰਜਾਬ ਦੀਆਂ ਤੇ ਸੈਂਟਰ ਗੌਰਮੈਂਟ ਦੀਆਂ, ਉਹ ਸਾਰੀਆਂ ਅਪਰੂਵਲਾਂ ਸਾਡੀ ਸੰਸਥਾ ਦੇ ਕੋਲ ਆ। ਤੇ ਪਰ ਇਹ ਜਿਹੜੇ ਧਨਵਾਨ ਦਾਨੀ ਆ ਲੋਕ ਜਿਹੜੇ ਆ, ਉਹਨਾਂ ਦਾ ਫਰਜ਼ ਬਣਦਾ ਵੀ ਉਹ ਆਉਣ ਤੇ ਆਪਣਾ ਧਨ ਨੂੰ ਸਫਲਾ ਕਰਨ। ਤੇ ਜਿਹੜੇ ਦੂਜੇ ਲੋਕ ਵੀ ਆ, ਮੈਂ ਉਹਨਾਂ ਨੂੰ ਵੀ ਆਹੁੰਦਾ, ਇਹ ਗੱਲ ਏਦਾਂ, ਮੈਂ ਹੁਣ 63-64 ਸਾਲ ਮੇਰੀ ਉਮਰ ਹੋ ਗਈ ਆ ਤੇ ਰੱਬ ਦਾ ਵਾਸਤਾ ਤੁਹਾਡੇ ਹੁਣੀ ਦਿਮਾਗ 'ਚ ਗੱਲ ਵੜ ਜਾਣੀ ਚਾਹੀਦੀ ਹੈ। ਜਦੋਂ ਮੈਂ ਮਰ ਗਿਆ, ਬਾਅਦ ਦੇ ਵਿੱਚ ਤੁਸੀਂ ਮੇਰੇ ਸੋਹਲੇ ਗਾਉਣ ਦਾ ਕੀ ਫਾਇਦਾ ਕਿ ਬਾਬਾ ਚਾਹਲ ਬੜਾ ਚੰਗਾ ਸੀ, ਬਾਬੇ ਚਾਹਲ ਨੇ ਇੰਨੇ ਬੁੱਢੇ ਸਾਂਭੇ ਆ ਕੀਤਾ। ਮਗਰੋਂ ਘੋੜੀਆਂ ਗਾਉਣ ਦਾ ਤੇ ਸਪੀਕਰ ਪਾੜਨ ਦਾ ਕੀ ਫਾਇਦਾ ਜੇ ਹੁਣ ਨਹੀਂ ਮੇਰਾ ਸਾਥ ਦੇਣਾ। ਜੋ ਆਪਾਂ ਕਮਰੇ ਕੁਮਰੇ ਬਣਾ ਕੇ ਮੈਨੂੰ ਇੱਕ ਵਾਰ ਮੇਰਾ ਮਰਨਾ ਤੇ ਸੌਖਾ ਕਰ ਦਿਓ।
ਜਦੋਂ ਮੈਂ ਮਰਾਂ ਤੇ ਉਦੋਂ ਮੈਂ ਤੇ ਆਪਣੇ ਨਿਸ਼ਚਿੰਤ ਹੋ ਕੇ ਮਰਾਂ ਵੀ ਮੈਂ ਜਿਹੜੇ ਮਿਸ਼ਨ ਵਾਸਤੇ ਆਇਆ ਹਾਂ, ਮੈਨੂੰ ਸਤਿਗੁਰੂ ਨੇ ਲਾਇਆ ਸੀ, ਉਹ ਮੇਰਾ ਮਿਸ਼ਨ ਪੂਰਾ ਹੋ ਗਿਆ। ਇਸ ਕਰਕੇ ਮੇਰੀ ਬੇਨਤੀ ਆ, ਮੇਰਾ ਸਾਥ ਦਿਓ, ਮੇਰੇ ਕੋਲ ਆਓ, ਆ ਕੇ ਮੇਰੇ ਨਾਲ। ਮੈਨੂੰ ਇਹ ਨਹੀਂ ਮੈਂ ਤਾਂ ਮੈਨੂੰ ਪੈਸੇ ਪਾ ਦਿਓ, ਮੈਂ ਨਾ ਪਹਿਲਾਂ ਆ ਕੇ ਮੇਰਾ ਮਿਸ਼ਨ ਵੇਖੋ ਕਿ ਮੈਂ ਚਾਹੁੰਦਾ ਕੀ ਹਾਂ, ਮੇਰਾ ਉਹ ਕੰਮ ਕਰਕੇ ਦਿਓ ਮੈਨੂੰ। ਉਹ ਨਾਲ ਦੇ ਆਪਾਂ ਜਿਹੜੇ ਬਜ਼ੁਰਗ ਰੁਲਦੇ ਫਿਰਦੇ ਆ, ਜਿਹੜੇ ਮੈਂ ਮੋੜਦਾ ਵਾਂ, ਮੇਰੀ ਜਾਨ ਨਿਕਲਦੀ ਜਦੋਂ ਮੈਂ ਕਿਸੇ ਬਜ਼ੁਰਗ ਨੂੰ ਮੋੜਦਾ। ਮੈਂ ਕੀ ਕਰਾਂ ਹੁਣ, ਮੇਰੇ ਕੋਲ ਗਾੜੀ ਜਦੋਂ ਰੱਖਣ ਨੂੰ ਥਾਂ ਨਾ ਹੋਊਗਾ, ਮੈਂ ਕੀ ਕਰੂੰਗਾ?
ਬਾਬਾ ਜੀ, ਜਿਹੜੇ ਬਜ਼ੁਰਗ ਇੱਥੇ ਆਏ ਨੇ ਜਾਂ ਕੁਝ ਪਰਿਵਾਰ ਛੱਡ ਕੇ ਗਏ ਨੇ, ਕੀ ਉਹ ਪਰਿਵਾਰ ਬਾਅਦ ਚੋਂ ਤੁਹਾਡੇ ਨਾਲ ਰਾਬਤਾ ਰੱਖਦੇ ਨੇ ਆਪਣੇ ਮਾਂ ਪਿਓ ਦਾ ਜਾਂ ਕਿਸੇ ਤਰ੍ਹਾਂ ਦੀ ਸੇਵਾ ਲਈ ਜਾਂ ਕਿਸੇ ਤਰ੍ਹਾਂ ਦਾ ਸਹਿਯੋਗ ਦਿੰਦੇ ਨੇ?
ਸੰਤ ਜੀ, ਗੱਲ ਇਸ ਤਰ੍ਹਾਂ ਵਾ ਵੀ ਕੋਈ ਚੰਦ ਬੰਦੇ ਆ ਵੀ ਜਿਹੜੇ ਕੋਈ ਆਣ ਕੇ ਪਤਾ ਲੈਣ। ਕਈਆਂ ਨੂੰ ਹੁੰਦਾ ਰੱਬ ਹੈ ਨਹੀਂ, ਮੈਂ ਤਾਂ ਸਾਰੀ ਦੁਨੀਆ ਰੱਬ ਤੋਂ ਬਗੈਰ ਹੀ ਆ। ਤੇ ਅਸੀਂ ਕਿਸੇ ਕੋਲ ਪੈਸਾ ਮੰਗਦੇ ਨਹੀਂ, ਇਹ ਨਾ ਜੇ ਕੋਈ ਹੈਗਾ ਕਿਸੇ ਕੋਲ ਤੇ ਜ਼ਰੂਰ ਦਿਓ, ਤੇ ਜਿਹਦੇ ਕੋਲ ਨਹੀਂ ਹੈਗਾ ਉਹਨੂੰ ਮੈਂ ਜ਼ਿਆਦਾ ਪਿਆਰ ਕਰਦਾ ਵਾਂ। ਸੱਚੀ ਗੱਲ ਆ, ਮੈਨੂੰ ਉਹ 'ਤੇ ਖੁਸ਼ੀ ਵੀ ਜ਼ਿਆਦਾ ਆਉਂਦੀ ਆ।
ਬਾਬਾ ਜੀ, ਇਹ ਸੇਵਾ ਕਿੰਨੇ ਸਾਲਾਂ ਤੋਂ ਤੁਸੀਂ?
ਇਹ ਪਿਛਲੇ ਕੋਈ ਜਿਹੜੀ ਆ 36 ਕੁ ਸਾਲ ਤੋਂ ਜਿਹੜਾ ਵਾ ਇਹਨੂੰ ਰਜਿਸਟਰਡ ਤੌਰ ਦੇ ਉੱਤੇ ਅਸੀਂ ਜਿਹੜਾ ਕੰਮ ਕਰ ਰਹੇ।
ਬਾਬਾ ਜੀ, ਕਿਸੇ ਸਰਕਾਰਾਂ ਵੱਲੋਂ, ਪੰਜਾਬ ਦੇ ਵਿੱਚ ਕਈ ਤਰ੍ਹਾਂ ਦੀ ਸਰਕਾਰਾਂ ਆਈਆਂ, ਕਈਆਂ ਦੀਆਂ ਜਾਂ ਕਿਸੇ ਨੇ ਕੋਈ ਸਹਿਯੋਗ ਦਿੱਤਾ ਸਰਕਾਰ ਵੱਲੋਂ ਕੋਈ?
ਨਹੀਂ ਨਹੀਂ, ਸਾਨੂੰ ਇਹਨਾਂ ਨੇ
ਸਾਨੂੰ ਅਡਾਪਟ ਕੀਤਾ ਸੀ ਸਰਕਾਰ ਨੇ ਇੱਕ ਦੋ ਸਾਲ, ਜਿਹੜਾ ਸਾਡੀ ਉਹਨਾਂ ਮਦਦ ਕੀਤੀ ਚੰਗੀ, ਮੁੜ ਕੇ ਜਿਹੜਾ ਵਾ ਸਾਰਾ ਕੰਮ ਜਿਹੜਾ ਉਹ ਢਿੱਲਾ ਮੱਠਾ ਹੋ ਗਿਆ। ਤੇ ਹੋ ਜਾਊਗਾ ਕੋਈ ਨਹੀਂ, ਫਿਰ ਵੀ ਉਹਨਾਂ ਨੂੰ ਅਸੀਂ ਤਰਲਾ ਮਿੰਨਤ ਕਰਨ ਡਏ ਆ ਵੀ ਤੁਸੀਂ ਇੱਦਾਂ ਨਾ ਕਰੋ।
ਜਿਹੜੇ ਬਿਰਧ ਬਾਬਾ ਜੀ ਰੱਖੇ ਨੇ, ਕਿਸੇ ਤਰ੍ਹਾਂ ਦੀ ਕੋਈ ਸਰਕਾਰੀ ਪਰੇਸ਼ਾਨੀ ਜਾਂ ਕੋਈ ਇਹੋ ਜਿਹੀ ਅੜਚਨ ਤੁਹਾਡੇ ਕੋਲ?
ਨਹੀਂ ਨਹੀਂ, ਗੁਰੂ ਦੀ ਕਿਰਪਾ ਇੰਨੀ ਆ ਵੀ ਮੈਨੇ ਮੇਰੇ ਜਿਹੜੇ ਪਿਆਰ ਵਾਲੇ ਭਾਈ ਘੰਨਈਆ ਜੀ ਦੇ ਬੰਦੇ ਆ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਵੀ ਜਿਹੜੇ ਮੈਨੂੰ ਇਹਦੇ ਹੁਣੇ ਮੈਂ ਲਿਖਿਆ ਨਾ ਦਵਾਈ ਉੱਥੇ ਆਪਣੇ ਸੇਤੀਆ ਰਾਈਸ ਮਿਲ ਵਾਲਿਆਂ ਨੂੰ ਹੁਣੇ ਭਾਵਾਂ ਵੀ ਆ ਇੰਨੀ ਦਵਾਈ ਚਾਹੀਦੀ, ਭਾਵੇਂ ਲੱਖ ਰੁਪਈਏ ਦੀ ਦਵਾਈ ਹੋਵੇ, ਲੱਖ ਰੁਪਈਏ ਦੀ ਮੈਨੂੰ ਅੱਧੇ ਘੰਟੇ 'ਚ ਇੱਥੇ ਪਹੁੰਚ ਜੂਗੀ। ਮੇਰੇ ਯਾਰ ਆਖਰੇ ਇਹ ਰੱਬ ਦੇ ਬੰਦੇ ਵੀ ਤੇ ਕੁਦਰਤ ਨੇ ਪੈਦਾ ਕੀਤੇ, ਜੇ ਇਹ ਬਜ਼ੁਰਗ ਦਿੱਤੇ ਤੇ ਕੀ ਗੱਲ ਉਹਨਾਂ ਵਾਸਤੇ ਖਾਣ ਨੂੰ ਦਾਣੇ ਨਾ ਦੇਊਗਾ? ਮਤਲਬ ਇਹੋ ਜਿਹੀਆਂ ਕਈ ਜਿਹੜੀਆਂ ਮਹਾਨ ਸ਼ਖਸੀਅਤਾਂ, ਜਿਹੜੀਆਂ ਬੜੀਆਂ ਬੜੇ ਚੰਗੇ ਲੋਕ ਆ, ਸਾਨੂੰ ਉਹਨਾਂ ਹਾਲ ਬਣਾ ਕੇ ਦਿੱਤੇ ਆ SCSR fund ਦੇ ਥਰੂ। ਇੱਦਾਂ ਮੇਰੇ ਨਾਲ ਹੈਗੇ ਬੰਦੇ ਜੁੜੇ ਜਿਹੜੇ ਮੇਰੇ ਦੁੱਖ ਸੁੱਖ ਸੁਣਦੇ ਆ ਤੇ ਮੈਂ ਉਹਨਾਂ ਨੂੰ ਸੁਣਾਉਣਾ ਵੀ ਆ। ਇਹ ਰੱਬ ਜਿਹੜਾ ਵਾ ਉਹਨਾਂ ਤੇ ਵੀ ਕਿਰਪਾ ਕਰਦਾ। ਮੈਂ ਜ਼ਿਆਦਾ ਦੁਨੀਆ ਕੋਲੋਂ, ਮੈਨੂੰ ਕਿਸੇ ਕੋਲੋਂ ਸਾਰੇ ਮਹੀਨੇ 'ਚ ਮੇਰਾ ਖਿਆਲ ਆ ਵੀ 10,000 20,000 ਤੋਂ ਵੱਧ ਕਦੀ ਨਹੀਂ ਕਿਤੇ ਕੋਈ ਫੰਡ ਆਇਆ। ਰੱਬ ਦੀ ਕਿਰਪਾ ਵਾ, ਚਲੋ ਸਾਨੂੰ ਜਿੱਥੋਂ ਕੋਈ ਕਿਰਾਇਆ ਭਾੜਾ ਕੋਈ ਜੋ ਕੋਈ ਸਾਨੂੰ ਮਿਲਦਾ ਸਾਡਾ ਜਿਹੜੇ ਪਰਿਵਾਰ ਦੇ ਵਿੱਚੋਂ, ਅਸੀਂ ਉਹਦੇ ਨਾਲ ਹੀ ਇਹ।
ਬਾਬਾ ਜੀ, ਜਿਹੜੇ ਤੁਸੀਂ ਗੱਲ ਕਰਦੇ ਸੀ ਹਸਪੀਟਲ ਜਾਂ ਹੋਰ ਕੋਈ ਬਿਲਡਿੰਗ ਦਾ ਨਿਰਮਾਣ ਵੀ ਕੀਤਾ ਜਾ ਰਿਹਾ, ਉਹ ਕਿਸ ਜਗ੍ਹਾ ਤੇ ਕਿੱਥੇ, ਉਹਦੇ ਲਈ ਕੀ ਲੋਕਾਂ ਕੋਲ ਸਹਿਯੋਗ ਚਾਹੁੰਦੇ ਹੋ?
ਹਾਂਜੀ। ਉਹ ਸੰਗਤਾਂ ਨੂੰ ਸਹਿਯੋਗ ਇਹ ਚਾਹੁੰਦੇ ਆ ਜੀ ਵੀ ਗੱਲ ਇਸ ਤਰ੍ਹਾਂ ਵਾ ਵੀ ਜੋ ਭਾਈ ਘੰਨਈਆ ਜੀ ਦਾ ਮਿਸ਼ਨ ਸੀ ਉਹ ਇਹੋ ਹੀ ਵੀ ਜਿੱਥੇ ਇਹਨਾਂ ਨੂੰ ਪਾਣੀ ਪਿਆਉਣਾ, ਇਹਨਾਂ ਨੂੰ ਰੋਟੀ ਪਾਣੀ ਖਵਾਉਣਾ, ਤੇ ਜਿੱਥੇ ਇਹਨਾਂ ਨੂੰ ਰੋਟੀ ਪਾਣੀ ਖਵਾਉਣਾ, ਪਾਣੀ ਧਾਣੀ ਪਿਆਉਣਾ,
ਆਹ ਫੜ ਯਾਰ, ਲੰਗਰ ਪਾਣੀ ਛਕਾਉਣਾ ਵਾ ਤੇ ਉਹਨਾਂ ਨੂੰ ਪਾਣੀ ਧਾਣੀ ਪਿਆਉਣਾ, ਸੇਵਾ ਕਰਨੀ ਆ। ਉੱਥੇ ਇਹਨਾਂ ਨੂੰ ਮਲਮ ਪੱਟੀ ਤੇ ਇਹਨਾਂ ਨੂੰ ਦਵਾਈ ਦਾਰੂ ਵੀ ਕਰਨਾ। ਮੈਂ ਹੁਣ ਜਿਹੜਾ ਇਹ ਸੋਚਿਆ ਵੀ ਇਸ ਵੇਲੇ ਅੱਖਾਂ ਬਣਾਉਣੀਆਂ ਜਿਹੜੀਆਂ ਬਹੁਤ ਔਖੀਆਂ ਹੋ ਗਈਆਂ। ਇੱਕ ਅੱਖ ਦਾ ਆਪਰੇਸ਼ਨ ਕਰਾਉਣਾ ਹੋਵੇ 25-30 ਹਜ਼ਾਰ ਤੋਂ ਥੱਲੇ ਨਹੀਂ, ਤੇ ਗਰੀਬ ਆਦਮੀ ਕੀ ਕਰ ਸਕਦਾ? ਇੱਥੇ ਵੀ ਆਸ਼ਰਮ ਬਣੇ ਆ ਜਿਹੜੇ ਜਿਹੜੇ ਲੱਖ ਲੱਖ ਰੁਪਈਆ ਮਹੀਨਿਆਂ ਦਾ ਲੈਂਦੇ ਆ, 50-50 ਹਜ਼ਾਰ ਲੈਂਦੇ ਆ। ਉਹ ਮੈਨੂੰ ਵੀ ਕਈ ਆਉਂਦੇ ਆ ਵੀ ਤੁਸੀਂ ਇੱਥੇ ਇਹੋ ਜਿਹੇ ਕਮਰੇ ਬਣਾਏ ਆ ਤੇ ਇੱਥੇ ਲਾ ਦਿਓ ਤੁਸੀਂ ਪੈਸੇ। ਉਹ ਮੈਂ ਕਿਹਾ ਵੀ ਉਹ ਤੇ ਪੈਸਿਆਂ ਵਾਲੇ ਆਸ਼ਰਮ ਤੇ ਮੇਰੇ ਕੋਲ ਘਲਾਉਂਦੇ ਬੁੱਢੇ। ਉਹ ਜਿਹੜੇ ਆ ਉਹ ਆਂਹਦੇ ਨਹੀਂ, ਅਸੀਂ ਤਾਂ ਪੈਸੇ ਲੈਂਦੇ, ਉੱਥੇ ਚੱਲ ਜਾਓ। ਉਹ ਤੁਹਾਨੂੰ
ਬਾਬਾ ਜੀ, ਜਿਹੜਾ ਹਸਪੀਟਲ ਬਣਾ ਰਹੇ ਹੋ, ਕਿਸ ਜਗ੍ਹਾ ਤੇ ਬਣਾ ਰਹੇ ਹੋ?
ਉਹ ਬਣਾ ਰਹੇ ਆ ਜੀ ਉੱਥੇ ਜਿੱਥੇ ਫਲੈਟ ਆ ਬਣੇ, ਇੱਥੇ ਭਾਈ ਮੰਨ ਸਾਹਿਬ ਰੋਡ ਦੇ ਉੱਤੇ ਹੀ ਉਹ ਫਲੈਟ ਬਣੇ, ਉਹਨਾਂ ਦੇ ਨਾਲ ਹੀ ਬਿਲਕੁਲ ਤੇ ਮੇਨ ਸੜਕ ਦੇ ਉੱਤੇ।
ਉਹ ਹਸਪੀਟਲ ਅੱਖਾਂ ਤੇ ਹੀ ਹੈ ਜਾਂ ਹੋਰ ਵੀ ਇਲਾਜ?
ਅੱਖਾਂ ਦਾ ਤੇ ਦੰਦਾਂ ਦਾ ਕਰਾਂਗੇ ਜੀ ਉੱਥੇ।
ਅੱਖਾਂ ਦਾ ਉਹ ਹਸਪੀਟਲ ਲਈ ਤੁਹਾਡੀ ਕੀ ਰਿਕੁਆਇਰਮੈਂਟ, ਤੁਸੀਂ ਕੀ ਸਹਿਯੋਗ ਚਾਹੁੰਦੇ ਹੋ?
ਤੇ ਨਾਲ ਨਾਲ
ਬਿਲਡਿੰਗ ਬਣਾਉਣ ਵਾਸਤੇ ਸਹਿਯੋਗ ਚਾਹੁੰਦੇ ਜਾਂ ਕਿਸ ਤਰ੍ਹਾਂ ਦਾ ਲੋਕਾਂ ਨੂੰ ਅਪੀਲ ਕਰੋਗੇ?
ਮੈਂ ਉੱਥੇ ਸਹਿਯੋਗ ਇਹੋ ਆਨਾ ਜੀ, ਕੋਈ ਸਰੀਆ, ਕੋਈ ਸੀਮਿੰਟ, ਕੋਈ ਰੇਤ, ਕੋਈ ਇੱਟਾਂ, ਕੋਈ ਬਜਰੀ, ਇਹੋ ਜਿਹੀ ਸਾਨੂੰ ਸਹਿਯੋਗ ਕਰੋ। ਮੈਨੂੰ ਮਾਇਆ ਦੀ ਐਡੀ ਲੋੜ ਨਹੀਂ, ਮਾਇਆ ਦਾ ਨਹੀਂ ਮੇਰਾ ਕੋਈ ਮਸਲਾ, ਤੁਸੀਂ ਮੈਨੂੰ ਮਾਇਆ ਹੀ ਭੇਜੋ। ਮੈਨੂੰ ਇਹ ਆ ਵੀ ਇੱਕ ਵਾਰ ਤਗੜੇ ਹੋ ਕੇ ਬਣਾ ਲਓ, ਫਿਰ ਮਸ਼ੀਨਾਂ ਮਸ਼ਾਨਾਂ ਲਿਆਈਏ, ਸਰਕਾਰ ਕੋਲੋਂ ਕੋਈ ਲੋਨ ਲੈ ਲਾਂਗੇ, ਉਹ ਭੱਜ ਕੇ ਕਰੋੜ ਕਰੋੜ ਰੁਪਏ ਦੀ ਮਸ਼ੀਨ ਆ, ਇੱਕ ਨਾ ਬਣਾ ਦਿਓ, ਮੈਂ ਦੁਨੀਆ ਦੇ ਉੱਤੇ ਕੋਈ ਦੰਦ ਬਣ ਜਾਵੇ, ਕੋਈ ਨੇਤਰਹੀਣ ਨਾ ਤੁਰਿਆ ਫਿਰੇ। ਜਿਹੜੇ ਗਰੀਬ ਗੁਰਬੇ ਆ, ਮੈਨੂੰ ਤਾਂ ਉਹਨਾਂ ਵਾਸਤੇ ਜ਼ਿਆਦਾ ਜ਼ਿਆਦਾ ਤਰਲਾ ਮੈਂ ਗਰੀਬਾਂ ਵਾਸਤੇ ਲੈਣਾ, ਸ਼ਾਹੂਕਾਰ ਤੇ ਔਖਾ ਸੌਖਾ ਉਹਦੇ ਆਨੰਦ ਨਾਲ ਜਾ ਕੇ ਕਰਾ ਲੈਂਦੇ ਆ।
ਭਾਈ ਘੰਨਈਆ ਜੀ ਬਿਰਧ ਆਸ਼ਰਮ ਲਈ ਕਿਸ ਦਫ਼ਤਰ, ਕਿਸ ਮੋਬਾਈਲ ਨੰਬਰ ਤੇ ਤੁਹਾਡੇ ਨਾਲ ਲਿੰਕ ਕੀਤਾ ਜਾਵੇ?
ਇਹ ਨੰਬਰ ਹੈ ਜੀ 9815805363, 9815805363, ਇਹ ਨੰਬਰ ਹੈ ਮੇਰਾ।
ਦੁਬਾਰਾ ਬੋਲ ਦਿਓ।
ਇਹ ਦਫ਼ਤਰ ਸਮਝ ਲਓ ਵੀ ਬਿਰਧ ਘਰ ਆ ਭਾਈ ਘੰਨਈਆ ਜੀ। ਤੇ ਜਾਂ ਹੁਣ ਉੱਥੇ ਮਿਸਤਰੀ ਲੱਗੇ 10-12, ਤੇ ਮੈਂ ਉੱਥੇ 24 ਘੰਟੇ ਹੁੰਦਾ, ਉੱਥੇ ਵੀ ਆਓ ਆਓ ਮੇਰੇ ਕੋਲ ਨਾਲ ਮਿਲੋ, ਰੋਡ ਦੇ ਉੱਤੇ ਤੁਰਿਆ ਤੁਰਿਆ ਜਾਂਦਾ। ਜ਼ਿਆਦਾਤਰ ਫੋਨ ਦੀ ਜਿਹੜੀ ਆ ਤੁਸੀਂ ਸੇਵਾ ਜਿਹੜੀ ਆ ਕਰਕੇ ਫੋਨ ਤੇ ਤੁਸੀਂ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਹਾਂਜੀ।
ਬਾਬਾ ਜੀ, ਕੋਈ ਬਜ਼ੁਰਗ ਅਚਾਨਕ ਕੋਈ ਤਬੀਅਤ ਖਰਾਬ ਹੋ ਜਾਂਦੀ ਹੈ ਤੇ ਉਸ ਲਈ ਤੁਸੀਂ ਕੀ ਕਰਦੇ ਹੋ, ਕਿ ਕਿਸ ਜਗ੍ਹਾ ਉਹਦਾ ਇਲਾਜ ਕੀਤਾ ਜਾਂਦਾ?
ਇਹ ਗੱਲ ਏਦਾਂ ਜੀ, ਸਾਨੂੰ ਜਿਹੜੀ ਆ ਨਾ ਸੇਤੀਆ ਫਾਊਂਡੇਸ਼ਨ ਵਾਲੇ ਚਮਨ ਲਾਲ ਸੇਤੀਆ ਜੀ, ਉਹ ਚੜ੍ਹਾਈ ਕਰ ਗਏ, ਮਹਾਰਾਜ ਸੱਚਖੰਡ 'ਚ ਉਹਨਾਂ ਦਾ ਵਾਸਾ, ਉਹਨਾਂ ਦਾ ਪੁੱਤਰ ਆ ਜਿਹੜਾ, ਤੇ ਉਹ ਬਹੁਤ ਵਧੀਆ ਬੰਦਾ ਸਾਡੇ ਲਈ। ਤੇ ਉਹਨਾਂ ਦਾ ਹੁਕਮ ਹੈ ਵੀ ਉਹ ਗੁਰੂ ਨਾਨਕ ਹਸਪਤਾਲ ਹੀ ਦਵਾਈ ਦਿੰਦੇ ਆ ਤੇ ਸਾਨੂੰ ਵੀ ਇੱਥੇ ਪ੍ਰੋਵਾਈਡ ਕਰਦੇ ਆ। ਉਹਨਾਂ ਆਹ ਬਾਬਾ ਜੀ ਨਾਲ ਉਹਨਾਂ ਡਾਕਟਰ ਸਾਨੂੰ ਪ੍ਰੋਵਾਈਡ ਕੀਤੇ ਆ। ਉਹ ਡਾਕਟਰ ਹਫ਼ਤੇ ਦੇ ਵਿੱਚ 2-3 ਵਾਰ ਆਉਂਦੇ ਆ ਇੱਥੇ, ਜਦੋਂ ਫੋਨ ਕਰੀਏ ਉੱਥੇ। ਫਿਰ ਸਰਕਾਰ ਵੱਲੋਂ ਵੀ ਇੱਕ ਡਾਕਟਰ ਲਵਾਇਆ, MBBS ਆ ਬੀਬੀ, ਉਹ ਇੱਥੇ ਸੁਲਤਾਨਵਿੰਡ ਜਿਹੜੇ ਵਾ ਉਹ ਨਸ਼ਾ ਜਿਹੜੇ ਨਸ਼ੇੜੀ ਜਿਹੜੇ ਉਹਨਾਂ ਦੇ ਗੋਲੀਆਂ ਗਾਲੀਆਂ ਮੂੰਹ 'ਚ ਪਾਉਂਦੇ ਜਿਹਨਾਂ ਦੇ, ਉਹਦੀ ਵੀ ਡਿਊਟੀ ਲੱਗੀ ਆ। ਜਦੋਂ ਸਾਨੂੰ ਕੋਈ ਪ੍ਰੋਬਲਮ ਆਉਂਦੀ ਆ ਤੇ ਅਸੀਂ 5 ਮਿੰਟਾਂ 'ਚ ਉਹਨਾਂ ਨੂੰ ਫੋਨ ਕਰਦੇ ਹਾਂ ਤੇ ਉਹ ਇੱਥੇ ਹਾਜ਼ਰ ਹੋ ਜਾਂਦੇ। ਇੱਕ ਡਾਕਟਰ ਸਾਡੇ ਕੋਲ ਜਿਹੜਾ ਪ੍ਰੋਪਰ ਜਿਹੜਾ ਨਾ ਉਹ 24 ਆਵਰ ਇੱਥੇ ਆ।
ਦਵਾਈ ਦਾਰੂ, ਮੇਰਾ ਮਤਲਬ ਤੁਸੀਂ ਕਿਸੇ ਬਜ਼ੁਰਗ ਦੇ ਮੂੰਹ ਤੇ ਵੇਖਿਆ ਜੇ ਵੀ ਕੋਈ ਕਿਸੇ ਦੇ ਥਕਾਵਟ ਹੋਵੇ ਜਾਂ ਉਹਨਾਂ ਨੂੰ ਕੋਈ ਉਹਨਾਂ ਦੇ ਰੰਗ ਦੇ ਵਿੱਚ ਕੋਈ ਫਰਕ ਹੋਵੇ? ਉਹਨਾਂ ਦਾ ਖਾਣ ਪੀਣ ਐਡਾ ਸ਼ੁੱਧ ਆ ਵੀ ਜਿਹੜੀ ਸਬਜ਼ੀ ਸਵੇਰੇ ਬਣਾਉਣੀ ਆ ਉਹ ਸ਼ਾਮ ਨੂੰ ਨਹੀਂ ਖਵਾਉਣੀ, ਜਿਹੜੀ ਸ਼ਾਮ ਨੂੰ ਬਣਾਉਣੀ ਆ ਉਹ ਸਵੇਰੇ ਨਹੀਂ। ਮਤਲਬ ਹਰ ਚੀਜ਼ ਉਹਨਾਂ ਦੀ ਟੈਸਟ ਕਰਕੇ ਮੈਂ ਵੀ ਉਹਦੇ ਵਿੱਚੋਂ ਖਾਂਦਾ।
ਬਾਬਾ ਜੀ, ਇੱਥੇ ਤੁਹਾਡੇ ਨਾਲ ਜਿਹੜਾ ਸਹਿਯੋਗ ਕਰਨ ਵਾਲਾ ਕਿੰਨਾ ਸਟਾਫ ਹੈ, ਕਿੰਨੇ ਕੁ?
ਇਹ ਸਟਾਫ ਕੋਈ ਹੋਣੇ 17 18 ਬੰਦੇ ਸਾਡੇ ਕੋਲ।
ਬਾਬਾ ਜੀ, ਉਹਨਾਂ ਦੀ ਤਨਖਾਹਾਂ ਦੇ ਜਾਂ ਕੋਈ ਸੇਵਾ ਹੀ ਹੈ ਜਾਂ ਕਿਸ ਤਰ੍ਹਾਂ ਕਰਦੇ ਰਹੇ?
ਤਨਖਾਹਾਂ। ਨਹੀਂ, ਉਹ ਵਿਚਾਰੇ ਵੇਖੋ, ਗੱਲ ਏਦਾਂ, ਜਿਹੜੇ ਕਿਤੋਂ ਗੱਫੇ ਆ ਜਾਣ ਤੇ ਮੈਂ ਉਹਨਾਂ ਨੂੰ ਵੱਧ ਵੀ ਦੇ ਦਿੰਦਾ, ਤੇ ਨਾ ਆਉਣ ਤੇ ਉਹ ਕਿਸੇ ਵੇਲੇ ਫਾਕੇ ਵੀ ਰਹਿ ਜਾਂਦੇ ਆ।
ਮੈਨੇਜ ਕਰ
ਫਿਰ ਉਹਨਾਂ ਨੂੰ ਆਟਾ ਊਟਾ, ਚੌਲ, ਦਾਲ ਬਾਕੀ ਦਾ ਵੀ ਲੈ ਜਾਓ ਚੁੱਕ ਕੇ, ਜਾ ਕੇ ਆਪਣੇ ਬੱਚਿਆਂ ਨੂੰ ਖਵਾਓ। ਹੁਣ ਫਿਰ ਮੈਂ ਉਹ ਵੀ ਉਹਨਾਂ ਨੂੰ ਵੀ ਪਤਾ ਇਸ ਗੱਲ ਦਾ ਵੀ ਜੇ ਬਾਬੇ ਕੋਲ ਪੈਸੇ ਹੋਣ ਤੇ ਬਾਬਾ ਕਦੇ ਨਾ ਨਹੀਂ ਕਰਦਾ। ਤੇ ਜਦੋਂ ਨਾ ਹੋਣ ਉਦੋਂ ਅਸੀਂ ਚੌਲ ਚਾਰ ਰਿੰਨ ਕੇ ਖਾ ਲੈਂਦੇ ਹਾਂ। ਉਦੋਂ ਅਸੀਂ ਏਡਾ ਵੀ ਨਹੀਂ ਵੀ ਸਾਡੇ ਕੋਈ ਦਿਮਾਗ ਤੇ ਬੋਝ ਵੀ। ਮਹਾਰਾਜ ਆਪੇ ਸੱਚੇ ਪਾਤਸ਼ਾਹ ਭਾਈ ਘੰਨਈਆ ਜੀ ਉਹ ਹੀ ਜਾਣਦਾ ਵਾ ਵੀ ਕੀ ਉਹ ਖੇਡ ਆ ਉਹਦੀ, ਜਿਹਦੇ ਉੱਤੇ ਉਹ ਘਲਾ ਹੀ ਦਿੰਦਾ ਕੋਈ ਉਹਨਾਂ ਜੋਗੇ, ਕਿਉਂਕਿ ਉਹਨੂੰ ਪਤਾ ਵਾ ਵੀ ਬੜੇ ਟੱਬਰ ਇੱਥੇ ਪਲਣੇ ਆ। ਕੋਈ ਨਾ ਕੋਈ ਰੱਬ ਦਾ ਪਿਆਰਾ ਜਿਹੜਾ ਉਹਦੇ ਮਨ ਦੇ ਵਿੱਚ ਕੋਈ ਨਾ ਕੋਈ ਆ ਜਾਂਦਾ ਵੀ ਯਾਰ ਉੱਥੇ ਲੋੜ ਆ। ਤੇ ਏਦਾਂ ਦਾ ਹਾਲਾਤ ਆ। ਮੈਂ ਸੰਗਤਾਂ ਨੂੰ ਇਹੋ ਬੇਨਤੀ ਕਰਦਾ ਹਾਂ, ਵੇਖੋ ਮੈਨੂੰ ਘੜੀ ਮੁੜੀ ਇਹੋ ਗੱਲ ਕਹਿੰਦੇ ਮੈਨੂੰ ਹੋਰ ਤਰ੍ਹਾਂ ਹੁੰਦਾ ਵਾ। ਮੈਂ ਕਦੀ ਵੀ ਅੱਜ ਤੱਕ ਤੁਹਾਨੂੰ ਕਿਸੇ ਨੂੰ ਨਹੀਂ ਮੈਂ ਵੰਗਾਰਿਆ। ਮੈਂ ਹੁਣ ਆਂਹਦਾ ਵੀ ਮੈਂ ਬਜ਼ੁਰਗ ਹੋ ਗਿਆ, ਮੇਰੇ ਮਨ ਦੀ ਇੱਛਾ ਵਾ ਤੇ ਤੁਸੀਂ ਵੀ ਸਮਝੋ ਵੀ ਇਹ ਜਿਹੜੀ ਇੱਛਾ ਵਾ ਇਹ ਕੋਈ ਆਪਣਾ ਮੇਰਾ ਕੋਈ ਇਹ 'ਚ ਮਫਾਦ ਨਹੀਂ। ਇਹ ਮੈਨੂੰ ਜਿਹੜੀ ਇਹਨਾਂ ਬਜ਼ੁਰਗਾਂ ਵਾਸਤੇ ਕਮਰਿਆਂ ਦੀ ਬਹੁਤ ਜ਼ਰੂਰਤ ਆ, ਤੇ ਉੱਧਰ ਜਿਹੜਾ ਬਣ ਡਿਆ ਉਹਦਾ ਹਸਪੀਟਲ, ਉਹਦੇ ਵਾਸਤੇ ਵੀ ਵੱਧ ਤੋਂ ਵੱਧ ਕੋਈ ਸਰੀਆ, ਕੋਈ ਸੀਮੈਂਟ, ਕੋਈ ਰੇਤ, ਕੋਈ ਬਜਰੀ, ਕੋਈ ਜਿਸ ਤਰ੍ਹਾਂ ਵੀ ਹੋ ਸਕਦਾ ਯਾਰ ਸਹਿਯੋਗ ਕਰੋ। ਗੱਲ ਕਾਹਦੀ ਆ, ਉਹਨੂੰ ਆਪਾਂ ਬਣਾ ਕੇ ਤਿੰਨ ਚਾਰ ਮੰਜ਼ਲਾਂ ਤੇ ਉੱਥੇ ਇਹੋ ਜਿਹੀ ਚੀਜ਼ ਬਣਾਈਏ ਵੀ ਜਿਹੜੀ ਦੁਨੀਆ ਖਲੋ ਖਲੋ ਵੇਖੇ। ਤੇ ਤੁਹਾਡਾ ਜਿਹੜਾ ਸਹਿਯੋਗ ਹੈ ਉਹ ਇਹ ਗਲਤ ਥਾਂ ਨਹੀਂ ਜਾਊਗਾ, ਇਹ ਮੇਰਾ ਤੁਹਾਨੂੰ ਵਾਅਦਾ ਵਾ। ਸਾਰੀ ਜ਼ਿੰਦਗੀ ਨਹੀਂ ਮੈਂ ਗਲਤ ਕੰਮ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।